ਜ਼ਿਲ੍ਹਾ ਤਰਨਤਾਰਨ ਦੇ ਪਿੰਡ ਤੁੜ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋਗੇ ਕਿ ਇੱਕ ਗਰੀਬ ਨੌਜਵਾਨ ਵੀਰ ਦੇ ਜਿਹੜਾ ਹੈ ਉਹ ਕਰੰਟ ਲੱਗਣ ਕਾਰਨ ਜਿਸ ਦੀ ਮੌਤ ਹੋ ਗਈ। ਜੀ ਹਾਂ ਦੋਸਤੋ, ਬੇਹੱਦ ਗਰੀਬ ਪਰਿਵਾਰ ਹੈ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਾਹੌਲ ਗਮਗੀਨ ਹੈ। ਇੱਕ ਗਰੀਬ ਪਰਿਵਾਰ ਦਾ ਨੌਜਵਾਨ ਵੀਰ ਜਿਸ ਦੀ ਕਰੰਟ ਲੱਗਣ ਕਾਰਨ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ, ਤਾਂ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ। ਤਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਦੁੱਖ ਦੀ ਇਸ ਘੜੀ ਦੇ ਵਿੱਚ ਕੀ ਉਹ ਗੁਹਾਰ ਲਗਾਉਂਦੇ ਨੇ।
ਮੇਰਾ ਨਾਮ ਬਲਜੀਤ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਤੋੜਿਆ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਜੀ?
ਗੱਲਬਾਤ ਜੀ, ਇਹ ਨਾ ਨਹਾਉਣ ਲੱਗਾ ਸੀ ਤੇ ਤਾਰ ਟੁੱਟ ਗਈ ਇੱਕ, ਇਹ ਮੋਟਰ ਬੰਦ ਹੋ ਗਈ ਆ। ਤੇ ਮੁੜ ਕੇ ਆਂਦਾ ਵੀ ਘਰਦਿਆਂ ਦੇ ਵੀ ਤਾਰ ਵੇਖ ਲਾ, ਤਾਰ ਗਲਤ ਹੈ ਤੇ ਬੱਤੀ ਨਹੀਂ ਆਉਂਦੀ, ਨਾ ਮੋਟਰ ਹੀ ਚੱਲਦੀ, ਨਾ ਬਲਬ ਹੀ ਜਗਦਾ ਵਾ। ਇਹ ਮੁੜ ਕੇ ਵੇਖਣ ਡਿਆ ਗਾ, ਚੱਲ ਮੈਂ ਵੇਖ ਲੈਣਾ ਵਾ। ਉਹ ਮੁੜ ਕੇ ਤਾਰ ਜਿਹੜੀ ਟੁੱਟੀ ਸੀ, ਉਹ ਨਾਲ ਬੂਹੇ ਦੇ ਲੱਗੀ ਸੀ। ਉਹ ਮੁੜ ਕੇ ਇਹਨੇ ਬੂਹਾ ਜਾ ਕੇ ਫੜ ਲਿਆ ਅੰਦਰ, ਕਰੰਟ ਪੈ ਮਤਲਬ ਜੋੜਾ ਲਾਇਆ ਸੀ ਬਾਬੇ ਦੇ ਅੰਦਰ, ਮਤਲਬ ਜਗ੍ਹਾ ਵਾ। ਉਹ ਮੁੜ ਕੇ ਥੱਲੇ ਵੀ ਕਰੰਟ ਬਣ ਗਿਆ ਤੇ ਪਿੰਡਾ ਵੀ ਨੰਗਾ ਸੀ। ਉਹ ਉੱਥੇ ਕਰੰਟ ਦੇ ਨਾਲ ਜਿਹੜਾ ਝਟਕਾ ਇਹਨੇ ਵੱਜਾ ਪੂਰਾ, ਤੇ ਮੁੜ ਕੇ ਡਿੱਗਦਾ ਡਿੱਗਦਾ ਮੰਜੇ ਤੇ ਆਣ ਲੱਗਾ ਤੇ ਮੁੜ ਕੇ ਇਹਨੇ ਕੋਇਆ ਨਹੀਂ ਗਿਆ, ਮੁੜ ਕੇ ਨਹੀਂ।
ਮੌਕੇ ਤੇ ਮੌਤ ਹੋ ਜਾਂਦੀ?
ਮੁੜ ਕੇ ਨਹੀਂ ਕੋਇਆ ਇਹ।
ਕੀ ਨਾਂ ਸੀ ਤੁਹਾਡੇ ਬੇਟੇ ਦਾ ਤੇ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਮਨਜਿੰਦਰ ਸਿੰਘ ਹੈ।
ਵਿਆਹਿਆ ਸੀ?
ਹਾਂਜੀ। ਵਿਆਹਿਆ ਸੀ? ਹਾਂਜੀ, ਹਾਂਜੀ, ਵਿਆਹਿਆ।
ਕਿੰਨੇ ਬੱਚੇ ਆ ਜੀ?
ਬੱਚਾ ਹੈਗਾ ਇੱਕੋ ਹੀ ਛੋਟਾ, 8 ਕੁ ਮਹੀਨਿਆਂ ਦਾ।
ਕੋਈ ਮੰਗ ਸਰਕਾਰ ਕੋਲ?
ਸਰਕਾਰ ਕੋ ਮੰਗ ਅਸੀਂ ਇਹੋ ਹੀ ਇਹਨੂੰ ਵੀ ਸਾਡਾ ਕੋਈ, ਅਸੀਂ ਗਰੀਬ ਆਦਮੀ ਹਾਂ, ਕੋਈ ਮਸਲਾ ਹੱਲ, ਕੋਈ ਬੱਚਾ ਵੀ ਛੋਟਾ ਵਾ, ਕੋਈ ਮਦਦ ਕੀਤੀ ਜਾਵੇ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਆ।
ਇਹ ਵੱਡਾ ਸੀ ਜਾਂ ਛੋਟਾ ਸੀ?
ਇਹ ਛੋਟਾ।
ਮੇਰਾ ਨਾਂ ਜਸਬੀਰ ਕੌਰ ਆ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਜੀ?
ਬੇਟੇ ਨਾਲ ਤੋਂ ਅੰਦਰੋਂ ਤਾਰ ਲੱਥ ਗਈ ਕਿਤੇ, ਤਾਰ ਲਾਉਣ ਲੱਗਾ ਤੇ ਬੱਤੀ ਲੱਗ ਗਈ ਆ। ਹਾਏ ਮੇਰਾ ਬੇਟਾ।
ਮੌਕੇ ਤੇ ਮੌਤ ਹੋ ਜਾਂਦੀ ਹੈ ਜੀ?
ਹਾਂਜੀ।
ਕਿੰਨੇ ਬੱਚੇ ਤੁਹਾਡੇ ਜੀ?
ਦੋ ਬੱਚੇ ਆਂਗੇ ਤੇ ਚਾਰ, ਦੋ ਗੁੱਡੀਆਂ ਵਾ।
ਇਹ ਵਿਆਹਿਆ ਸੀ ਜੀ?
ਇਹ ਵਿਆਹਿਆ ਸੀ, ਕਾਕਾ ਇਹਦਾ। ਆ ਵੇ।
ਕੋਈ ਸਰਕਾਰ ਕੋਲੋਂ ਮੰਗ?
ਮੰਗ, ਮੈਂ ਕੀ ਮੰਗਾਂ?
ਮੇਰਾ ਨਾਮ ਸੁਲੱਖਣ ਸਿੰਘ ਤੁੜ, ਸਾਬਕਾ ਸਰਪੰਚ ਜੀ ਤੁੜ ਪਿੰਡ ਤੋਂ ਮੈਂ।
ਆਹ ਜਿਹੜੀ ਨੌਜਵਾਨ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ, ਕੀ ਗੱਲਬਾਤ ਹੋਈ?
ਇਹ ਜੀ ਸਾਡੇ ਪਿੰਡ ਦੇ ਮਜ਼ਦੂਰ ਵਰਗ ਨਾਲ ਸੰਬੰਧ ਰੱਖਦੇ ਆ ਮਨਜਿੰਦਰ ਸਿੰਘ, ਤੇ ਇਹ ਆਪਣੇ ਦਿਹਾੜੀ ਧੱਪਾ ਕਰਦਾ ਹੈ ਵਿਚਾਰਾ। ਰਾਤ ਜਦੋਂ ਉੱਥੋਂ ਆਇਆ ਵਾ ਆਪਣੇ ਕੰਮ ਧੰਦੇ ਤੋਂ, ਤੇ ਆ ਕੇ ਜਦੋਂ ਨਹਾਉਣ ਵਾਸਤੇ ਮੋਟਰ ਛੱਡਣ ਲੱਗਾ, ਕਰੰਟ ਪੈ ਗਿਆ, ਕਰੰਟ ਦੇ ਨਾਲ ਇਹਦੀ ਮੌਤ ਹੋ ਗਈ ਹੈ ਜੀ।
ਮੌਕੇ ਤੇ ਮੌਤ ਹੋ ਜਾਂਦੀ?
ਮੌਕੇ ਤੇ ਮੌਤ ਹੋ ਗਈ ਇੱਥੇ ਹੀ। ਬਾਅਦ 'ਚ ਇਹਨਾਂ ਖੜਿਆ ਵਾ, ਸ਼ਹਿਰ ਵੀ ਲੈ ਕੇ ਗਏ ਆ, ਪਰ ਮੌਤ ਉਹਦੀ ਇੱਥੇ ਮੌਕੇ ਤੇ ਹੀ ਹੋ ਗਈ ਆ।
ਜਿੱਦਾਂ ਦੇਖਿਆ ਜਾਏ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਕੋਈ ਮੰਗ ਸਰਕਾਰ ਕੋਲ?
ਗਰੀਬ ਪਰਿਵਾਰ ਹੈ ਜੀ, ਦਿਹਾੜੀ ਦਾ ਛੋਟਾ ਜਿਹਾ ਬੱਚਾ ਉਹਦਾ, ਸਾਲ ਕੁ ਦਾ ਬੱਚਾ ਵਾ। ਇੱਕ ਬੇਟਾ ਅਜੇ ਥੋੜਾ ਚਿਰ ਵਿਆਹ ਨੂੰ ਹੋਇਆ ਹਜੇ, ਮਗਰ ਜਿਹੜੀ ਉਹਦੀ ਧਰਮ ਪਤਨੀ ਆ ਉਹਨੇ ਵੀ ਆਪਣਾ ਗੁਜ਼ਾਰਾ ਕਰਨਾ, ਮਾਂ ਪਿਓ ਵੀ ਜਿਹੜੇ ਬਜ਼ੁਰਗ ਆ। ਤੇ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜੋ ਵੀ ਇਹਨਾਂ ਦੀ ਸਹਾਇਤਾ ਕੀਤੀ ਜਾ ਸਕਦੀ ਹੈ, ਕਰਨੀ ਚਾਹੀਦੀ ਹੈ। ਹੋਰ ਵੀ ਸੱਦਾ ਨਹੀਂ ਸੱਜਣ ਬਹੁਤ ਸਾਰੇ ਆ ਜਿਹੜੇ ਸਹਾਇਤਾ ਕਰਦੇ ਆ ਪੰਜਾਬ ਦੇ ਵਿੱਚ। ਅਸੀਂ ਉਹਨਾਂ ਕੋਲ ਮੰਗ ਕਰਦੇ ਹਾਂ ਕਿ ਖਾਸ ਕਰਕੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਇਹ, ਇਹਨਾਂ ਦੀ ਮਦਦ ਕਰਨ ਦੀ ਜਿਹੜੀ ਲੋੜ ਆ।
ਸਾਡੇ ਨਾਲ ਤੁਸੀਂ ਬਣੇ ਰਹੋ, ਸਾਡੇ ਨਾਲ ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.